ਰਸਨਾ, ਨੇਤਰ ਤੇ ਕੰਨ, ਇਹਨਾਂ ਦਾ ਹੈ। ਇਹ ਜਦੋਂ ਆਪਾਂ ਅਵਾਰਾ ਇੱਕ ਕੁੱਤੇ ਦੀ ਤਰ੍ਹਾਂ ਛੱਡ ਦਿੱਤੇ ਤਾਂ ਸਮਝੋ ਇਹਦੇ ਵੱਸ ਵਿੱਚ ਕੁਝ ਵੀ ਨਹੀਂ ਆਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਣੇ ਕੋਲ ਦੋ ਸਵਾਲ ਪਹੁੰਚੇ ਨੇ। ਪਹਿਲਾ ਜੋ ਸਵਾਲ ਹੈ ਉਹ ਗੁਰਪ੍ਰੀਤ ਕੌਰ ਜੀ ਆਪਾਂ ਨੂੰ ਕਰਦੇ ਨੇ ਤੇ ਦੱਸਦੇ ਨੇ ਜਾਂ ਪੁੱਛਦੇ ਨੇ, ਵਾਹਿਗੁਰੂ ਜਾਪ ਕਰਨ ਤੇ ਧਿਆਨ ਨਾ ਲੱਗੇ, ਜ਼ੋਰ ਨਾਲ ਜਾਪ ਕਰਨ ਦਾ ਕੋਈ ਫਾਇਦਾ ਹੈ ਜਾਂ ਨਹੀਂ ਹੈ? ਬਹੁਤ ਹੀ ਵਧੀਆ ਸਵਾਲ ਇਹਨਾਂ ਨੇ ਪੁੱਛਿਆ ਹੈ ਕਿ ਜੇ ਵਾਹਿਗੁਰੂ ਜਾਪ ਕਰਨ ਤੇ ਧਿਆਨ ਨਾ ਲੱਗੇ, ਉੱਪਰ ਦੀ ਅਸੀਂ ਉੱਚੀ ਬੋਲ ਬੋਲ ਕੇ ਜਾਪ ਕਰਦੇ ਹਾਂ। ਵਾਹਿਗੁਰੂ ਜੀ, ਸਭ ਤੋਂ ਪਹਿਲਾਂ ਆਪਾਂ ਇਸ ਗੱਲ ਨੂੰ ਸਮਝਣਾ ਕਿ ਅਸੀਂ ਜਾਪ ਹੀ ਕਿਉਂ ਕਰਨਾ, ਜਦ ਨਾਮ ਸਾਡੇ ਅੰਦਰ ਆਲਰੇਡੀ ਮਹਾਰਾਜ ਕਹਿੰਦੇ ਇਹ ਚੱਲਦਾ ਪਿਆ ਤੇ ਸਾਰਿਆਂ ਦੇ ਅੰਦਰ ਰੱਖਿਆ ਹੋਇਆ ਆ। ਇਸ ਚੀਜ਼ ਨੂੰ ਬੜਾ ਆਪਾਂ ਬਰੀਕੀ ਦੇ ਨਾਲ ਸਮਝਣਾ ਆ। ਵੀਡੀਓ ਨੂੰ ਬਹੁਤ ਹੀ ਸ਼ਾਰਟ ਜਿਹਾ ਰੱਖਾਂਗੇ, ਜ਼ਿਆਦਾ ਆਪਾਂ ਲੰਬਾ ਨਹੀਂ ਕਰਾਂਗੇ। ਸਾਡੇ ਅੰਦਰ ਮਹਾਰਾਜ ਕਹਿੰਦੇ ਵਿਚਾਰ ਚੱਲਦੇ ਨੇ। ਮਨ ਜਦੋਂ ਇਸ ਲੋਕ 'ਚ ਆ ਜਾਂਦਾ ਤਾਂ ਤ੍ਰੈਗੁਣ ਮਾਇਆ ਦੇ ਵਿੱਚ ਆ ਕੇ ਫਸ ਜਾਂਦਾ, ਇਹਨੂੰ ਤਰ੍ਹਾਂ ਤਰ੍ਹਾਂ ਦੇ ਵਿਚਾਰ ਆਉਂਦੇ। ਮਹਾਰਾਜ ਕਹਿੰਦੇ ਮਾਲਕ ਦੇ ਨਾਮ ਦੇ ਨਾਲ ਜੁੜਨ ਲਈ ਤੁਸੀਂ ਇਹਨਾਂ ਵਿਚਾਰਾਂ ਨੂੰ ਖਤਮ ਕਰ ਲਓ। ਵਿਚਾਰ ਮਾਰੇ ਤਰੇ ਤਾਰੇ ਉਲਟ ਜੋਨ ਨਾ ਆਵੇ। ਹੁਣ ਅਸੀਂ ਵਿਚਾਰਾਂ ਨੂੰ ਮਾਰਨ ਵਾਸਤੇ ਵਾਹਿਗੁਰੂ ਗੁਰਮੰਤਰ ਦਾ ਸਹਾਰਾ ਲੈਣਾ। ਜੇ ਆਪਾਂ ਫਾਇਦੇ ਦੀ ਗੱਲ ਕਰੀਏ ਤਾਂ ਵਾਹਿਗੁਰੂ ਜੀ, ਜਦੋਂ ਆਪਾਂ ਵਾਹਿਗੁਰੂ ਬੋਲਣਾ ਆ ਤੇ ਜੇ ਸਾਡੇ ਕੰਨਾਂ ਨੇ ਸੁਣ ਲਿਆ ਤਾਂ ਉਹ ਜੋ ਸਾਨੂੰ ਸਵਾਸ ਮਿਲੇ ਆ ਮਾਲਕ ਵੱਲੋਂ, ਤੇ ਜਿਹੜਾ ਸਵਾਸ ਇਹ ਵਾਹਿਗੁਰੂ ਕਹਿਣ ਤੇ ਖਰਚ ਹੋਇਆ ਉਹ ਸਾਡਾ ਮਾਲਕ ਦੇ ਖਜ਼ਾਨੇ ਦੇ ਵਿੱਚ ਜਮ੍ਹਾਂ ਹੋ ਜਾਂਦਾ। ਇਹ ਜਿੰਨੇ ਸਵਾਸ ਆਪਾਂ ਜਮ੍ਹਾਂ ਕਰਾਵਾਂਗੇ ਸਾਨੂੰ ਉਸ ਦੇ ਵੱਟੇ ਕੀ ਮਿਲੇਗਾ? ਨਾਮ ਦੀ ਪ੍ਰਾਪਤੀ ਹੋਵੇਗੀ। ਬਹੁਤ ਜਲਦੀ ਨਾਮ ਦੀ ਪ੍ਰਾਪਤੀ ਹੋਵੇਗੀ ਜਿੰਨਾ ਆਪਾਂ ਸਵਾਸ ਜਮ੍ਹਾਂ ਕਰਾਵਾਂਗੇ। ਤੇ ਵਾਹਿਗੁਰੂ ਜੋ ਆਪਾਂ ਉੱਚੀ ਬੋਲਦੇ ਆ ਉਹਦਾ ਵੀ ਇੱਕ ਕਾਰਨ ਆ। ਉੱਚੀ ਬੋਲਣਾ, ਹੌਲੀ ਬੋਲਣਾ ਜਾਂ ਬਿਲਕੁਲ ਰਸਨਾ ਨੂੰ ਬੰਦ ਕਰਕੇ ਅਸੀਂ ਸੁਰਤੀ ਦੇ ਨਾਲ ਜਾਪ ਕਰਨਾ, ਸਾਰੀਆਂ ਚੀਜ਼ਾਂ ਦਾ ਆਪੋ ਆਪਣਾ ਮਹੱਤਵ ਆ। ਸਭ ਤੋਂ ਪਹਿਲਾਂ ਜਦੋਂ ਨਾਮ ਅਭਿਆਸੀ ਜਾਪ ਸ਼ੁਰੂ ਕਰਦਾ ਆ ਤੇ ਜੇ ਉਹ ਜਾਪ ਉੱਚੀ ਬੋਲ ਕੇ ਸ਼ੁਰੂ ਕਰੇ ਆਪਣਾ, ਉੱਚੀ ਬੋਲ ਕੇ ਜਾਪ ਕਰਨ ਦੇ ਨਾਲ ਮਨ ਸਹਿਜ ਵਿੱਚ ਜਲਦੀ ਆਉਂਦਾ, ਵਿਚਾਰਾਂ ਤੋਂ ਉੱਪਰ ਉੱਠ ਜਾਂਦਾ। ਹੁਣ ਵਿਚਾਰ ਕਿਸ ਏਰੀਏ ਵਿੱਚ ਚੱਲਦੇ ਆ? ਜਿੱਥੇ ਤੱਕ ਸਾਡੇ ਸਵਾਸ ਚੱਲਦੇ ਆ, ਜਿੱਥੇ ਤੱਕ ਸਾਡੀ ਪੌਣ ਚੱਲਦੀ ਆ, ਇਸ ਏਰੀਏ ਤੋਂ ਲੈ ਕੇ ਥੱਲੇ ਨਾਭੀ ਤੱਕ। ਹੁਣ ਮਨ ਨੂੰ ਪਹਿਲਾਂ ਇਸ ਪੌਣ ਦੇ ਵਿੱਚ ਮਿਲਾਉਣਾ, ਕਿਉਂਕਿ ਮਨ ਇਹ ਪੌਣ ਨੂੰ ਛੱਡ ਕੇ ਵੀ ਵਿਚਾਰਾਂ ਦੇ ਵਿੱਚ ਚਲਾ ਗਿਆ। ਹੁਣ ਤੁਸੀਂ ਨੋਟ ਕੀਤਾ ਹੋਣਾ, ਦਿਨ ਨੂੰ ਜਦੋਂ ਆਪਾਂ ਵਿਚਾਰਾਂ 'ਚ ਹੁੰਦੇ ਆ ਸਾਨੂੰ ਸਾਡੇ ਸਵਾਸ ਮਹਿਸੂਸ ਹੀ ਨਹੀਂ ਹੁੰਦੇ, ਕਿਉਂਕਿ ਅਸੀਂ ਵਿਚਾਰਾਂ ਦੇ ਵਿੱਚ ਇੰਨਾ ਖੁੱਭ ਗਏ ਹਾਂ। ਹੁਣ ਉਹ ਖੁੱਭੇ ਹੋਏ ਮਨ ਨੂੰ ਇੱਧਰ ਲਿਆਉਣ ਵਾਸਤੇ ਪਹਿਲਾਂ ਕੀ ਕਰਨਾ? ਪੌਣ ਦੇ ਵਿੱਚ ਮਿਲਾਉਣਾ। ਉਹਦਾ ਤਰੀਕਾ ਕੀ ਆ? ਵਾਹਿਗੁਰੂ। ਇਹ ਜਿਹੜਾ ਆਪਾਂ ਜਾਪ ਕਰਦੇ ਆ ਸਵਾਸ ਗਰਾਸ ਵਿਧੀ ਦੇ ਨਾਲ। ਉਸ ਤੋਂ ਬਾਅਦ ਜਦੋਂ ਆਪਣਾ ਮਨ ਇਹ ਪੌਣ ਦੇ ਵਿੱਚ ਮਿਲ ਜਾਂਦਾ ਤੇ ਇਹਨੂੰ ਫਿਰ ਇੱਥੋਂ ਅਨਹਦ ਸ਼ਬਦ ਸੁਣਾਈ ਦਿੰਦੇ, ਜਿਨ੍ਹਾਂ ਸ਼ਬਦਾਂ ਦੇ ਵਿੱਚ ਮਿਲ ਕੇ ਇਹਨੇ ਆਪਣੇ ਘਰ ਜਾਣਾ, ਜਿਨ੍ਹਾਂ ਸ਼ਬਦਾਂ ਦੇ ਵਿੱਚ ਮਿਲ ਕੇ ਇਹਨੂੰ ਅੰਮ੍ਰਿਤ ਰਸ ਆਉਂਦਾ, ਜਿਨ੍ਹਾਂ ਸ਼ਬਦਾਂ ਦੇ ਵਿੱਚ ਮਿਲ ਕੇ ਇਹਨੂੰ ਸੁੱਖ ਮਿਲਦਾ ਹੈ। ਹੁਣ ਅਸਲੀ ਸੁੱਖ ਸਾਡੇ ਅੰਦਰ ਆ ਤੇ ਅਸੀਂ ਕਿੱਥੇ ਲੱਭਦੇ ਆ? ਬਾਹਰ ਮੁਖੀ ਹੋ ਕੇ। ਸੋ ਵਾਹਿਗੁਰੂ ਜੀ, ਜੇ ਆਪਾਂ ਜਾਪ ਕਰਨ ਦੀ ਕੋਈ ਵੀ ਆਪਾਂ ਤਰੀਕਾ ਇਸਤੇਮਾਲ ਕਰਦੇ ਆ, ਉਹਦਾ ਕੋਈ ਨਾ ਕੋਈ ਮਹੱਤਵ ਆ, ਤੇ ਜਦੋਂ ਆਪਣਾ ਉਹ ਪਰਪੱਕ ਹੋ ਜਾਂਦਾ ਫਿਰ ਆਪਾਂ ਉਸ ਚੀਜ਼ ਨੂੰ ਛੱਡ ਕੇ ਅੱਗੇ ਵਧਣਾ ਆ। ਜਿੱਦਾਂ ਮੰਨ ਲਓ ਹੁਣ ਤੁਸੀਂ ਲਿਖਿਆ ਆ ਕਿ ਉੱਚੀ ਬੋਲ ਕੇ ਜਾਪ ਕਰਨ ਦਾ ਕੋਈ ਫਾਇਦਾ ਹੈ ਜਾਂ ਨਹੀਂ ਹੈ। ਉੱਚੀ ਅਸੀਂ ਵਾਹਿਗੁਰੂ ਉਦੋਂ ਹੀ ਜਾਪ ਕਰਨਾ ਜਦੋਂ ਸਾਡੇ ਫੁਰਨੇ ਬਹੁਤ ਜ਼ਿਆਦਾ ਨੇ। ਜੇ ਸਾਡੇ ਫੁਰਨੇ ਘੱਟ ਨੇ ਤਾਂ ਆਪਾਂ ਪਿਆਰ ਦੇ ਨਾਲ ਇਸ ਤਰ੍ਹਾਂ ਜਾਪ ਕਰ ਲੈਣਾ, ਵਾਹਿਗੁਰੂ ਵਾਹਿਗੁਰੂ, ਇਸ ਤਰੀਕੇ। ਜੇ ਸਾਡੇ ਵਿਚਾਰ ਜ਼ਿਆਦਾ ਨੇ ਫਿਰ ਉੱਚੀ ਕਰ ਲੈਣਾ, ਵਾਹਿਗੁਰੂ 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 ਵਾਹਿਗੁਰੂ। ਜਦੋਂ ਆਪਾਂ ਉੱਚੀ ਜਾਪ ਕਰਦੇ ਹਾਂ ਤਾਂ ਕੁਝ ਸਮੇਂ ਬਾਅਦ ਸਾਡਾ ਤਨ ਤੇ ਮਨ ਦੋਵੇਂ ਥੱਕ ਜਾਂਦੇ ਆ। ਮਨ ਕੀ ਹੋ ਜਾਂਦਾ ਫਿਰ? ਫਿਰ ਸਹਿਜ ਆ ਜਾਂਦਾ, ਫਿਰ ਆਪਣੇ ਆਪ ਹੀ ਸਾਡੀ ਆਵਾਜ਼ ਘਟੇਗੀ। ਆਵਾਜ਼ ਘਟ ਕੇ ਬਿਲਕੁਲ ਰਸਨਾ ਤੇ ਚਲੇ ਜਾਵੇਗੀ, ਲਿਪਸ ਤੇ ਚਲੇ ਜਾਵੇਗੀ, ਗਲੇ ਤੇ ਚਲੇ ਜਾਵੇਗੀ, ਇਹ ਅੰਦਰ ਆਪਣੇ ਆਪ ਚੱਲੇਗਾ। ਸੋ ਆਪਾਂ ਜਦੋਂ ਵੀ ਜਾਪ ਕਰਨਾ ਹੈ, ਇਹ ਸੋਚਣਾ ਨਹੀਂ ਕਿ ਸਾਨੂੰ ਕੋਈ ਫਾਇਦਾ ਹੁੰਦਾ ਜਾਂ ਨਹੀਂ ਹੁੰਦਾ। ਆਪਾਂ ਤਾਂ ਆਪਣੇ ਜੋ ਮਾਲਕ ਨੇ ਸਵਾਸ ਦਿੱਤੇ ਆ ਸਾਨੂੰ ਦੇ ਕੇ ਇੱਧਰ ਸੰਸਾਰ ਤੇ ਭੇਜਿਆ, ਅਸੀਂ ਵੱਧ ਤੋਂ ਵੱਧ ਦਿਹਾੜੀ ਲਾਉਣੀ ਆ ਇੱਧਰ, ਜਿਵੇਂ ਆਪਾਂ ਕੰਮਾਂ ਕਾਰਾਂ ਦੇ ਉੱਤੇ ਦਿਹਾੜੀ ਲਾਉਂਦੇ ਆ। ਵਾਹਿਗੁਰੂ ਜੀ, ਜੋ ਆਪਣੇ ਕੋਲ ਦੂਸਰਾ ਸਵਾਲ ਹੈ ਗੁਰਨਾਜਪ੍ਰੀਤ ਸਿੰਘ ਦਾ ਹੈ। ਉਹ ਲਿਖਦੇ ਨੇ ਕਿ ਉਹ ਪੰਜ ਬਾਣੀਆਂ ਦਾ ਪਾਠ ਕਰਦੇ ਨੇ ਤੇ ਜਾਪ ਵੀ ਕਰਦੇ ਨੇ ਜਿੰਨਾ ਮਾਲਕ ਉਹਨਾਂ ਕੋਲੋਂ ਸੇਵਾ ਲੈਂਦੇ ਨੇ, ਪਰ ਉਹਨਾਂ ਨੂੰ ਗੁੱਸਾ ਬਹੁਤ ਜ਼ਿਆਦਾ ਆਉਂਦਾ, ਬਹੁਤ ਜ਼ਿਆਦਾ ਉਹਨਾਂ ਨੂੰ ਗੁੱਸਾ ਤੰਗ ਕਰਦਾ, ਜਿੱਦਾਂ ਕਿੱਦਾਂ ਕਰਕੇ ਉਹ ਆਪਣੇ ਗੁੱਸੇ ਨੂੰ ਕੰਟਰੋਲ 'ਚ ਕਰਦੇ ਆ। ਵਾਹਿਗੁਰੂ ਜੀ, ਗੁੱਸੇ ਨੂੰ ਕੰਟਰੋਲ 'ਚ ਕਰ ਲੈਣਾ ਇਹ ਵੀ ਬਹੁਤ ਵੱਡੀ ਕਲਾ ਆ, ਪਰ ਆਪਾਂ ਬਿਲਕੁਲ ਹੀ ਇਹਨਾਂ ਪੰਜਾਂ ਦਾ ਖਹਿੜਾ ਛੱਡਣਾ। ਹੁਣ ਉਹਦੇ ਵਾਸਤੇ ਸਾਨੂੰ ਵਾਹਿਗੁਰੂ ਗੁਰਮੰਤਰ ਦਾ ਜਾਪ ਕਰਨ ਦੀ ਬਹੁਤ ਜ਼ਿਆਦਾ ਜ਼ਰੂਰਤ ਆ, ਬਹੁਤ ਜ਼ਿਆਦਾ ਜ਼ਰੂਰਤ। ਮਹਾਰਾਜ ਕਹਿੰਦੇ ਊਠਤ ਬੈਠਤ ਸੋਭਤ ਨਾਮ, ਕਹੋ ਨਾਨਕ ਜਨ ਕੇ ਸਦ ਕਾਮ। ਕੰਮਕਾਰ ਕਰਦੇ ਹੋਏ ਜਦੋਂ ਅਸੀਂ ਇਹ ਜਾਪ ਰਸਨਾ ਤੇ ਰੱਖਾਂਗੇ, ਕਦੀ ਕਦੀ ਧਿਆਨ ਜਾਵੇਗਾ। ਹੁਣ ਵਿਚਾਰ ਨੂੰ ਵਾਹਿਗੁਰੂ ਜੀ ਨੋਟ ਕਰਨਾ, ਜਿਹੜਾ ਗੁੱਸਾ ਆਉਣਾ ਹੈ ਨਾ, ਜਾਂ ਪੰਜਾਂ ਵਿਕਾਰਾਂ ਦੇ ਵਿੱਚੋਂ ਸਾਨੂੰ ਕੋਈ ਵੀ ਵਿਚਾਰ ਆਉਣਾ, ਨੋਟ ਕਰਨਾ, ਰਸਨਾ, ਨੇਤਰ ਤੇ ਕੰਨ, ਇਹਨਾਂ ਦਾ। ਇਹ ਜਦੋਂ ਆਪਾਂ ਅਵਾਰਾ ਇੱਕ ਕੁੱਤੇ ਦੀ ਤਰ੍ਹਾਂ ਛੱਡ ਦਿੱਤੇ ਤਾਂ ਸਮਝੋ ਇਹਦੇ ਵੱਸ ਵਿੱਚ ਕੁਝ ਵੀ ਨਹੀਂ ਆਉਣਾ, ਸਮਾਂ ਕਿ ਉਲਟਾ ਇਹਨੇ ਉਹਨਾਂ ਦੇ ਵੱਸ ਵਿੱਚ ਹੋ ਜਾਣਾ। ਹੁਣ ਅਸੀਂ ਇਹਨੂੰ ਲਗਾਮ ਪਾਉਣੀ ਜਿੱਦਾਂ ਆਪਾਂ ਘੋੜੇ ਨੂੰ ਲਗਾਮ ਪਾਈਦੀ ਆ। ਜਦੋਂ ਘੋੜੇ ਨੂੰ ਲਗਾਮ ਪੈ ਜਾਂਦੀ ਆ, ਫਿਰ ਜਿੱਧਰ ਨੂੰ ਆਪਾਂ ਤੁਰਾਂਗੇ ਇਹ ਉੱਧਰ ਨੂੰ ਤੁਰਦਾ। ਹੁਣ ਲਗਾਮ ਪਾਉਣ ਦਾ ਤਰੀਕਾ ਅਸੀਂ ਬਾਣੀ ਜਦੋਂ ਪੜ੍ਹਦੇ ਹਾਂ ਤਾਂ ਬਾਣੀ ਦੇ ਜੋ ਸ਼ਬਦ ਨੇ, ਜੋ ਸ਼ਬਦ ਮੂਹਰੇ ਆ ਰਹੇ ਨੇ, ਆਪਾਂ ਪੜ੍ਹ ਰਹੇ ਹਾਂ ਬਾਣੀ, ਆਪਾਂ ਕਹਿੰਦੇ ਹਾਂ ਨਾ ਕਿ ਅਸੀਂ ਪੰਜ ਬਾਣੀਆਂ ਦੇ ਪਾਠ ਪੜ੍ਹਦੇ ਹਾਂ, ਰੋਜ਼ਾਨਾ ਪੜ੍ਹਦੇ ਹਾਂ। ਵਾਹਿਗੁਰੂ ਜੀ, ਉਮਰਾਂ ਲੰਘ ਗਈਆਂ, ਪਰ ਅਸੀਂ ਉਹ ਜੋ ਸ਼ਬਦ ਸਾਡੇ ਅੱਗੇ ਆਉਂਦੇ ਨੇ, ਜੋ ਰਸਨਾ ਇਹ ਰੋਜ਼ ਪੜ੍ਹਦੀ ਹੈ, ਆ ਸਾਡੇ ਕੰਨ ਨਹੀਂ ਸੁਣਦੇ, ਕੰਨ ਨਹੀਂ ਸੁਣਦੇ। ਮਤਲਬ ਸਾਡਾ ਧਿਆਨ, ਬਾਣੀ ਅਸੀਂ ਇੱਥੇ ਬੈਠ ਕੇ ਪੜ੍ਹਦੇ ਹਾਂ, ਧਿਆਨ ਕਿਤੇ ਚਲਾ ਗਿਆ। ਉਸੇ ਧਿਆਨ ਨੂੰ ਅਸੀਂ ਹੁਣ ਲੈ ਕੇ ਆਉਣਾ ਵਾਪਸ, ਧਿਆਨ ਦੇ ਵਿੱਚ ਰਹਿਣਾ ਅਸੀਂ। ਹੁਣ ਵੇਖੋ, ਆਪਾਂ ਤਿੰਨ ਚੀਜ਼ਾਂ ਨੂੰ ਅਵਾਰਾ ਕੁੱਤੇ ਦੀ ਤਰ੍ਹਾਂ ਛੱਡ ਦਿੱਤਾ, ਤਾਂ ਉੱਪਰ ਦੀ ਅਸੀਂ ਕਹੀਏ ਕਿ ਸਾਡੇ ਵੱਸ ਵਿੱਚ ਇਹ ਪੰਜ ਜਾਣੇ ਆ ਜਾਣ ਤਾਂ ਨਹੀਂ ਆ ਸਕਦੇ। ਹੁਣ ਅਸੀਂ ਲਗਾਮ ਕਿਵੇਂ ਪਾਉਣੀ ਆ? ਮਹਾਰਾਜ ਕਹਿੰਦੇ ਊਠਤ ਬੈਠਤ ਸੋਭਤ ਨਾਮ। ਮਹਾਰਾਜ ਨੇ ਤਰੀਕਾ ਦੱਸ ਦਿੱਤਾ ਕਿ ਉੱਠਦੇ ਬੈਠਦੇ ਤੁਸੀਂ ਨਾਮ ਦੇ ਵਿੱਚ ਧਿਆਨ ਰੱਖੋ। ਧੁਨ ਮੈਂ ਧਿਆਨ ਧਿਆਨ ਮੈਂ ਜਾਣਿਆ ਗੁਰਮੁਖ ਅਕਥ ਕਹਾਣੀ। ਦੇਖੋ ਤਰੀਕਾ ਕੀ ਆ। ਇੱਕ ਤਾਂ ਅਸੀਂ ਬੈਠ ਕੇ ਜਾਪ ਕਰਨਾ ਹੀ ਕਰਨਾ, ਆਸਣ ਲਾ ਕੇ ਬੈਠ ਜਾਓ, ਬੂਹਾ ਬੰਦ ਕਰਨਾ ਬੰਦ ਕਰ ਦਿਓ, ਕੋਈ ਚੱਕਰ ਨਹੀਂ, ਨਾਲ ਪਰਿਵਾਰਾਂ ਨੂੰ ਬਿਠਾ ਲਓ, ਜਾਪ ਕਰਨ ਬੈਠ ਗਏ, ਵਾਹਿਗੁਰੂ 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 ਵਾਹਿਗੁਰੂ। ਜਦੋਂ ਆਪਾਂ ਇੰਜ ਜਾਪ ਕਰਦੇ ਹਾਂ, ਪਹਿਲੀ ਲਗਾਮ ਤਾਂ ਜ਼ੁਬਾਨ ਤੇ ਪੈਂਦੀ ਆ, ਦੂਸਰੀ ਲਗਾਮ ਜਦੋਂ ਆਪਾਂ ਨੇਤਰ ਬੰਦ ਕਰ ਲੈਂਦੇ ਹਾਂ, ਤੀਸਰੀ ਲਗਾਮ ਜਦੋਂ ਆਪਾਂ ਕੰਨਾਂ ਨੂੰ ਰਸਨਾ ਦੇ ਵਿੱਚੋਂ ਨਿਕਲੀ ਹੋਈ ਆਵਾਜ਼ ਨੂੰ ਸੁਣ ਲੈਂਦੇ ਹਾਂ। ਲਗਾਮ ਪੈ ਗਈ, ਹੁਣ ਨਹੀਂ ਮਨ ਕਿਤੇ ਜਾਂਦਾ। ਹੁਣ ਇਸ ਮਨ ਨੇ ਕਦੋਂ ਅਵਾਰਾ ਕੁੱਤੇ ਦੀ ਤਰ੍ਹਾਂ ਫਿਰਨਾ ਆ? ਜਦੋਂ ਆਪਾਂ ਕੰਮਕਾਰ ਕਰਨੇ ਆ, ਸਾਨੂੰ ਤਰ੍ਹਾਂ ਤਰ੍ਹਾਂ ਦੇ ਵਿਚਾਰ ਆਈ ਜਾਣੇ, ਆਪਣਾ ਤਾਂ ਆਹ ਕੰਮ ਆ, ਆਪਣਾ ਤਾਂ ਉਹ ਕੰਮ ਆ, ਅਸੀਂ ਤਾਂ ਸਾਰਾ ਦਿਨ ਇੱਦਾਂ ਇੱਦਾਂ ਕਰਨੀ ਆ, ਅਸੀਂ ਸਾਰੀ ਜ਼ਿੰਦਗੀ ਦਾ ਪਲਾਨ ਬਣਾ ਕੇ ਬੈਠੇ ਆ। ਮਹਾਰਾਜ ਕਹਿੰਦੇ ਊਠਤ ਬੈਠਤ ਸੋਭਤ ਨਾਮ। ਤੁਸੀਂ ਆਪਣੀ ਰਸਨਾ ਦੇ ਉੱਤੇ ਹਰ ਸਮੇਂ ਹੀ ਜਾਪ ਚਲਾ ਦਿਓ। ਜਿਹੜੀ ਚੌਵੀ ਘੰਟੇ ਦੀ ਮਾਲਾ ਆ ਉਹ ਕਿੰਜ ਬਣਨੀ ਆ? ਜਿਹੜਾ ਅਸੀਂ ਬੈਠ ਕੇ ਜਾਪ ਕੀਤਾ। ਜਦੋਂ ਅਸੀਂ ਰੋਜ਼ਾਨਾ ਮਹੀਨਿਆਂ ਦੇ ਮਹੀਨੇ ਅਸੀਂ ਬੈਠ ਕੇ ਜਾਪ ਇੰਜ ਕਰਾਂਗੇ, ਸਾਡੀ ਰਸਨਾ ਦੇ ਉੱਤੇ ਜਾਪ ਆਟੋਮੈਟਿਕ ਚੱਲੇਗਾ, ਆਪਣੇ ਆਪ ਚੱਲੇਗਾ। ਅਜਪਾ ਜਾਪ ਚੱਲਦਾ ਹੀ ਜਾਵੇਗਾ, ਚਾਹੇ ਸਾਡਾ ਧਿਆਨ ਇੱਧਰੋਂ ਜਾਂਦਾ ਚਾਹੇ ਨਹੀਂ ਜਾਂਦਾ, ਰਸਨਾ ਜਪੀ ਜਾਵੇਗੀ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਕਈ ਵਾਰ ਅੰਦਰੋਂ ਅੰਦਰੋਂ ਚੱਲੀ ਜਾਂਦਾ, ਰਸਨਾ ਵੀ ਨਹੀਂ ਬੋਲਦੀ। ਜਦੋਂ ਜਾਪ ਰਸਨਾ ਤੇ ਚੱਲ ਗਿਆ, ਇੱਕ ਲਗਾਮ ਇੱਥੇ ਲੱਗੀ ਰਹਿ ਗਈ। ਕੰਮਕਾਰ ਕਰਦੇ ਹੋਏ ਵੀ ਜਦੋਂ ਸਾਡਾ ਧਿਆਨ ਇੱਧਰ ਜਾਣਾ ਆ, ਕੰਨਾਂ ਦੀ ਲਗਾਮ ਵੀ ਪੈ ਗਈ। ਨੇਤਰਾਂ ਦੀ ਜੋ ਲਗਾਮ ਆ, ਉਹ ਆਪਾਂ ਨੇਤਰਾਂ ਨੂੰ ਇੰਜ ਘੱਟ ਰੱਖਣਾ, ਆਪਾਂ ਜ਼ਿਆਦਾ ਇਸ ਤਰੀਕੇ ਨਹੀਂ ਵੇਖਣਾ ਕਿਸੇ ਨੂੰ ਵੀ। ਆਪਾਂ ਖਾਲੀ ਖਲਾ ਨੂੰ ਮਹਿਸੂਸ ਕਰਨਾ ਹੈ। ਜਦੋਂ ਵੀ ਕਿਸੇ ਪਰਸਨ ਨਾਲ ਆਪਾਂ ਗੱਲ ਕਰਨੀ ਆ, ਘਰ ਦੇ ਮੈਂਬਰ ਨਾਲ ਜਾਂ ਕਿਸੇ ਨਾਲ ਵੀ, ਆਪਾਂ ਖਾਲੀ ਖਲਾ ਨੂੰ ਕਈ ਵਾਰ ਮਹਿਸੂਸ ਕਰਨਾ।
ਜਿਹੜਾ ਆਪਾਂ ਇੰਜ ਜਾਪ ਕਰਦੇ ਹਾਂ, ਨੱਕ ਦੀ ਨੋਕ ਦੇ ਅੱਗੇ ਇੱਥੇ ਇੱਕ ਖਾਲੀ ਖਲਾ ਨੂੰ ਮਹਿਸੂਸ ਕਰਦੇ ਹਾਂ, ਹਨੇਰੇ ਨੂੰ ਮਹਿਸੂਸ ਕਰਦੇ ਹਾਂ, ਇੰਜ ਆਪਾਂ ਅੱਖਾਂ ਖੋਲ੍ਹ ਕੇ ਵੀ ਕਰ ਸਕਦੇ ਹਾਂ। ਭਾਈ ਸਾਹਿਬ ਹੁਣੀ ਇਹ ਵਿਧੀਆਂ ਲਗਵਾਉਂਦੇ ਹੁੰਦੇ ਨੇ। ਜਿਹੜਾ ਜੀਵ ਸੰਗਤ ਦੇ ਵਿੱਚ ਜਾਂਦਾ, ਉਹਨਾਂ ਨੂੰ ਇਹ ਵਿਧੀਆਂ ਦੱਸੀਆਂ ਜਾਂਦੀਆਂ ਨੇ। ਸੋ ਸਾਨੂੰ ਸੰਗਤ ਜ਼ਰੂਰ ਕਰਨੀ ਚਾਹੀਦੀ ਹੈ। ਉਹਦੇ ਨਾਲ ਕੀ ਆ ਕਿ ਸਾਨੂੰ ਪਤਾ ਲੱਗਦਾ ਕਿ ਸਾਡਾ ਜਿਹੜਾ ਜੀਵਨ ਆ ਉਹ ਕਿੱਦਾਂ ਦਾ ਹੋਣਾ ਚਾਹੀਦਾ। ਅਸੀਂ ਘਰਾਂ ਪਰਿਵਾਰਾਂ ਦੇ ਵਿੱਚ, ਕੰਮਾਂ ਕਾਰਾਂ ਦੇ ਵਿੱਚ ਬੈਠ ਕੇ ਵੀ ਮਾਲਕ ਦੇ ਨਾਲ ਆਪਣੀ ਲਿਵ ਨੂੰ ਕਿਵੇਂ ਜੋੜ ਸਕਦੇ ਹਾਂ। ਅਸੀਂ ਜੇ ਕਿਸੇ ਪਰਸਨ ਨੂੰ ਵੇਖ ਵੀ ਰਹੇ ਹਾਂ ਤਾਂ ਅਸੀਂ ਉਸ ਨੂੰ ਮਾਲਕ ਦਾ ਹੀ ਰੂਪ ਸਮਝਣਾ ਹੈ ਕਿ ਜੋ ਮਾਲਕ ਨੇ ਮੇਰੇ ਵਿੱਚ ਪਾਇਆ ਹੈ ਉਹੀ ਸੇਮ ਇਹਦੇ ਵਿੱਚ ਹੈ। ਜੇ ਮੇਰੇ ਵਿੱਚ ਮਨ ਹੈ, ਉਹਦੇ ਵਿੱਚ ਵੀ ਮਨ ਹੈ। ਜੇ ਮੇਰੇ ਮਨ ਦੇ ਮਗਰ ਪੰਜ ਨੇ, ਕਾਲ ਹੈ, ਮੈਂ ਵੀ ਕਾਲ ਦੇ ਏਰੀਏ ਵਿੱਚ ਹਾਂ, ਤਾਂ ਉਹ ਅਗਲਾ ਵੀ ਪਰਸਨ ਕਾਲ ਦੇ ਏਰੀਏ ਵਿੱਚ ਹੈ। ਗੁੱਸਾ ਉਦੋਂ ਹੀ ਵੱਸ ਵਿੱਚ ਆਉਣਾ ਜਦੋਂ ਅਸੀਂ ਆਪਣੀ ਇਹਨਾਂ ਕਰਮ ਇੰਦਰੀਆਂ, ਗਿਆਨ ਇੰਦਰੀਆਂ ਨੂੰ ਕੰਟਰੋਲ ਦੇ ਵਿੱਚ ਕਰ ਲਿਆ, ਤੇ ਇਹਦੇ ਲਈ ਵਾਹਿਗੁਰੂ ਸਿਮਰਨ ਸਭ ਤੋਂ ਜ਼ਿਆਦਾ ਜ਼ਰੂਰੀ ਆ। ਕੰਮਕਾਰ ਕਰਦੇ ਹੋਏ ਜਦੋਂ ਸਾਡੀ ਰਸਨਾ ਦੇ ਉੱਤੇ ਵਾਹਿਗੁਰੂ ਜਾਪ ਆ ਗਿਆ, ਵਾਹਿਗੁਰੂ ਜੀ ਇਹ ਪੰਜ ਕੀ ਮਨ ਇਸ ਕਾਲ ਦੇ ਏਰੀਏ ਨੂੰ ਛੱਡ ਕੇ ਉੱਪਰ ਗਗਨ ਵੱਲ ਦੇ ਪਾਸੇ ਜਦੋਂ ਮਰਜ਼ੀ ਇਹਨੂੰ ਲਿਜਾ ਸਕਦੇ ਹਾਂ ਤੇ ਉਸ ਨਾਮ ਦੇ ਨਾਲ ਆਪਣੀ ਲਿਵ ਨੂੰ ਜੋੜ ਸਕਦੇ ਹਾਂ। ਵਾਹਿਗੁਰੂ ਜੀ, ਵਿਚਾਰਾਂ ਕਰਦਿਆਂ ਬਹੁਤ ਹੀ ਗਲਤੀਆਂ ਹੋ ਜਾਂਦੀਆਂ ਨੇ। ਗੁਰੂ ਅਤੇ ਸੰਗਤ ਬਖਸ਼ਣ ਯੋਗ ਹੈ, ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।